ਆਈਡੀ
ਅ, ਮੇਰਾ ਨਾਮ ਜਗਤਾਰ ਸਿੰਘ ਹੈ ਜੀ ਤੇ ਮੈਂ ਮੈਂ ਇੱਥੇ ਐਡਵੋਕੇਟ ਕੇ ਤੌਰ ਤੇ ਕੰਮ ਕਰਦਾ ਤੇ ਸਾਡੀ ਤਹਿਸੀਲ ਕੇ ਵਿੱਚ ਇੱਕ ਬਹੁਤ ਮਤਲਬ ਰਾਤ ਜਦੋਂ ਪਤਾ ਲੱਗਿਆ ਮੈਨੂੰ ਕੱਲ੍ਹ ਸ਼ਾਮ ਨੂੰ।
ਕਿਹੜੀ ਤਹਿਸੀਲ ਹੈ ਜੀ ਇਹ?
ਇਹ ਸਬ ਤਹਿਸੀਲ ਮਾਜਰੀ।
ਠੀਕ ਹੈ ਜੀ।
ਤੇ ਸਰ, ਪਤਾ ਲੱਗਿਆ ਕਿ ਪੰਜਾਬ ਗੌਰਮੈਂਟ ਨੇ ਇੱਕ ਨੋਟੀਫਿਕੇਸ਼ਨ ਕੀਤੀ ਜਿਸ ਮੁਤਾਬਕ ਜੋ ਰਜਿਸਟ੍ਰੇਸ਼ਨ ਦਾ ਰਜਿਸਟ੍ਰੇਸ਼ਨ ਦਾ ਕੰਮ ਹੈਗਾ ਤੇ ਉਹ ਗੌਰਮੈਂਟ ਕਿਸੇ ਪ੍ਰਾਈਵੇਟ ਕੰਪਨੀ ਨੂੰ, ਜੋ ਕਿ ਵੱਡੇ ਬੰਦਿਆਂ ਦੀ ਬਣਾਈ ਵੀ ਹੈ, ਤੇ ਉਸ ਨੂੰ ਕੰਮ ਦੇ ਕੇ ਜਿੰਨੇ ਵੀ ਅਸੀਂ ਕੰਮ ਕਰਨ ਵਾਲੇ ਤਹਿਸੀਲਾਂ 'ਚ, ਚਾਹੇ ਕੋਈ ਵਸੀਕਾ ਨਵੀਸ ਹੈ, ਟਾਈਪਿਸਟ ਹੈਗੇ ਤੇ ਚਾਹੇ ਅਸੀਂ ਵਕੀਲ ਹੈ, ਉਹ ਸਾਰਾ ਕੰਮ ਜਿਹੜਾ ਹੈਗਾ ਅ, ਕ- ਕੇਂਦਰਾਂ 'ਚ ਦੇ ਰਹੀ।
ਹਾਂਜੀ।
ਉਸ ਨਾਲ ਸ- ਪੂਰੇ ਪੰਜਾਬ ਦੇ ਵਿੱਚ ਆ ਜਿੱਦਾਂ ਇੱਥੇ ਖਬਰ ਪਹੁੰਚੀ ਹੈਗੀ ਜੀ, ਸਾਰੇ ਪੰਜਾਬ 'ਚ ਖਬਰ ਪਹੁੰਚ ਗਈ ਹੈਗੀ ਇਹ, ਤੇ ਕਿੰਨੇ ਬੇਰੁਜ਼ਗਾਰ ਹੋਣਗੇ। ਤੁਸੀਂ ਇੱਥੇ ਸਾਡੇ ਖੜ੍ਹੇ ਸਾਰੇ ਬੰਦੇ ਕੇ ਚਿਹਰੇ ਤੇ ਪੜ੍ਹ ਸਕਦੇ ਕਿ ਬੇਰੁਜ਼ਗਾਰੀ ਜਿੱਥੇ ਹੋਰਾਂ ਨੂੰ ਸਤਾ ਰਹੀ ਹੈ, ਸਾਡੇ ਚਿਹਰੇ ਪਰ ਵੀ ਮੇਰਾ ਖਿਆਲ ਨਜ਼ਰ ਆ ਰਹੀ ਹੋਊਗੀ। ਤੇ ਅਸੀਂ ਤਾਂ ਪੰਜਾਬ ਗੌਰਮੈਂਟ ਨੂੰ ਬੜੇ ਚਾਅ ਨਾਲ ਬਣਾਇਆ ਤਾਂ ਕਿ ਭ੍ਰਿਸ਼ਟਾਚਾਰ ਖਤਮ ਹੋਵੇ, ਲੋਕਾਂ ਨੂੰ ਵਧੀਆ ਸਹੂਲਤ ਮਿਲੇ, ਤੇ ਸਰਕਾਰ ਨੇ ਇਹ ਫੈਸਲਾ ਜੋ ਲਿਆ ਹੈਗਾ, ਇਹ ਸਾਡੇ ਖਿਲਾਫ ਤਾਂ ਹੈ ਹੀ, ਲੋਕ ਮਾਰੂ ਵੀ ਹੈ।
ਅ, ਕੀ ਲੱਗਦਾ ਹੈ, ਕਾਰਨ ਕੀ ਲੱਗਦਾ ਹੈ ਕਿ ਜਿੱਥੇ ਇੱਕ ਪਾਸੇ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ ਸਰਕਾਰ ਕੰਮ ਕਰ ਰਹੀ ਹੈ, ਅ, ਉਸ ਦੇ ਅਧੀਨ ਇਹ ਜਿਹੜਾ ਇਹ ਅ, ਸੋਚ ਨੂੰ ਲੈ ਕੇ ਫੈਸਲਾ ਲਿਆ ਗਿਆ ਹੈ ਜਾਂ ਕੋਈ ਹੋਰ ਮਨਸ਼ਾ ਹੈ? ਕਾਰਨ ਕੀ ਲੱਗਦਾ ਹੈ ਜੀ?
ਨਹੀਂ, ਦੇਖੋ ਜੀ, ਗੱਲ ਇੱਦਾਂ ਹੈਗੀ ਕਿ ਗੌਰਮੈਂਟ ਨੇ ਜੋ ਵਾਅਦੇ ਕੀਤੇ ਸੀਗੇ, ਤੇ ਮੈਨੂੰ ਕਹਿਣ ਲੱਗੇ ਅਫਸੋਸ ਹੋ ਰਿਹਾ ਕਿ ਉਹ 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 ਵਾਅਦੇ ਗੌਰਮੈਂਟ ਤੋਂ ਪੂਰੇ ਨਹੀਂ ਹੋ ਪਾ ਰਹੇ, ਤੇ ਲੋਕਾਂ 'ਚ ਕੁਛ ਨਾ ਕੁਛ ਦਿਖਾਉਣ ਵਾਸਤੇ ਹੁਣ ਇੱਕ ਦਿਖਾਇਆ ਜਾਏਗਾ ਕਿ ਅਸੀਂ ਪੰਜ ਪੰਜ ਸੌ ਬੰਦੇ ਨੂੰ ਰੁਜ਼ਗਾਰ ਦਿੱਤਾ, ਨਾਲੇ ਬਰਾਬਰ ਨਹੀਂ ਦਿਖਾਇਆ ਜਾਏਗਾ ਕਿ ਪੰਜ ਲੱਖ ਬੰਦੇ ਅਸੀਂ ਬੇਰੁਜ਼ਗਾਰ ਵੀ ਕਰਤੇ।
ਬਿਲਕੁਲ।
ਤੇ ਮੈਨੂੰ ਲੱਗਦਾ ਹੈਗਾ ਵੀ ਇਹ ਜਿਹੜੇ ਚਪਲੂਸੂ ਜਿਹੇ ਉੱਪਰ ਹੋਣਗੇ ਕੁਛ ਬੰਦੇ, ਤੇ ਉਹਨਾਂ ਦੇ ਕਹਿਣ ਮੁਤਾਬਕ ਇੱਦਾਂ ਹੋ ਰਿਹਾ ਹੋਊਗਾ।
ਅ, ਤੁਹਾਨੂੰ ਵੀ ਤਾਂ ਸਰਕਾਰ ਵੱਲੋਂ ਲਾਇਸੈਂਸ ਦੇ ਕੇ ਬਿਠਾਇਆ ਗਿਆ। ਕਾਨੂੰਨੀ ਤੌਰ ਤੇ ਤੁਸੀਂ ਵੀ ਜਿਹੜਾ ਅ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਹੋ ਜੀ?
ਸਰ ਹਾਂ ਹਾਂਜੀ ਸਰ, ਬਿਲਕੁਲ, ਸਾਨੂੰ ਗੌਰਮੈਂਟ ਵੱਲੋਂ ਜਿਹੜਾ ਹੈਗਾ ਲਾਇਸੈਂਸ ਲੈਣੇ ਪੈਂਦੇ ਹੈਗੇ, ਲਾਇਸੈਂਸ ਲੈਣੇ ਪੈਂਦੇ ਤੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਲਗਾਤਾਰ ਕੰਮ ਕਰ ਰਹੇ, ਤਜਰਬਾ ਹੈਗਾ, ਸਾਰੇ ਏਰੀਏ ਕਾ ਪਤਾ ਹੈ। ਈਵਨ ਕਿ ਅਸੀਂ ਪਰਸਨਲ ਤੌਰ 'ਤੇ ਵੀ ਲੋਕਾਂ ਨੂੰ, ਜਿੰਨੇ ਵੀ ਸਾਡੇ ਪਿੰਡ ਪੈਂਦੇ ਹੈਗੇ ਅਠਾਸੀ ਪਿੰਡ, ਅਸੀਂ ਸਾਰੇ ਲੋਕਾਂ ਨੂੰ ਪਰਸਨਲ ਤੌਰ 'ਤੇ ਜਾਣਨ ਲੱਗ ਗਏ।
ਹਾਂਜੀ, ਜਿਹੜਾ ਨੋਟੀਫਿਕੇਸ਼ਨ ਹੋਇਆ, ਕਾਫੀ ਰੋਸ ਤੁਹਾਡੇ 'ਚ ਪਾਇਆ ਜਾ ਰਿਹਾ, ਤਹਿਸੀਲਦਾਰ ਨੂੰ ਵੀ ਮਿਲੇ ਹੋ, ਤਾਂ ਕਿੰਨਾ ਕੁ ਮੁਸ਼ਕਲ ਹੋ ਜਾਏਗਾ ਅਗਰ ਟਾਈਪਿਸਟਾਂ ਨੂੰ ਹਟਾਇਆ ਜਾਂਦਾ ਜੀ?
ਮੁਸ਼ਕਲ ਦੀ ਤਾਂ ਤੁਸੀਂ ਗੱਲ ਸੁਣ ਲਓ ਜੀ, ਜਦੋਂ ਰੁਜ਼ਗਾਰ ਹੀ ਨਹੀਂ ਰਹਿਣਾ, ਸਾਰੇ ਪਰਿਵਾਰ ਜੁੜੇ ਵੇ, ਉਹ ਤਾਂ ਨਰਕ ਭਰੀ ਜ਼ਿੰਦਗੀ ਹੋ ਜਾਊਗੀ ਸਾਡੀ।
ਹੂੰ।
ਜਦੋਂ ਰੁਜ਼ਗਾਰ ਬੰਦੇ ਕੋਲ ਰਹਿਣਾ ਨਹੀਂ ਹੈਗਾ, ਰੋਜੀ ਰੋਟੀ ਕਮਾ ਨਹੀਂ ਸਕਦੇ। ਤੀਹ ਤੀਹ ਸਾਲ ਸਾਨੂੰ ਕੰਮ ਕਰਦੇ ਨੂੰ ਹੋ ਗਏ, ਨਾ ਤਾਂ ਅਸੀਂ ਹੁਣ ਕੋਈ ਖੇਤੀਬਾੜੀ ਦਾ ਕੰਮ ਕਰ ਸਕਦੇ ਆ। ਸਹੀ ਠੀਕ ਹੈ ਜੀ, ਸਰੀਰ ਰਹੇ ਨਹੀਂ ਹੈਗੇ ਜਿਹੜੇ ਕੰਮ ਪਰ ਲੱਗ ਗਏ, ਅਸੀਂ ਹੋਰ ਧੰਦਾ ਨਹੀਂ ਕੋਈ ਕਰ ਸਕਦੇ ਹੈਗੇ। ਬਹੁਤ ਜ਼ਿਆਦਾ ਮੁਸ਼ਕਲ ਹੋ ਜਾਊਗੀ, ਬਹੁਤ ਜ਼ਿਆਦਾ ਪਰਿਵਾਰਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਵਿੱਚ ਸਾਹਮਣਾ ਕਰਨਾ ਪੈ ਜਾਊਗਾ।
ਕਿਹੜੇ ਕਿਹੜੇ ਜਿਹੜੇ ਲੋਕ ਪ੍ਰਭਾਵਿਤ ਹੋਣਗੇ? ਕਿੰਨੇ ਕੁ ਲੋਕ, ਸਬ ਡਿਵੀਜ਼ਨ ਮਾਜਰੀ ਦੀ ਗੱਲ ਕਰੀਏ, ਕਿੰਨੇ ਕੁ ਲੋਕ ਇੱਥੇ ਪ੍ਰਭਾਵਿਤ ਹੋਣਗੇ ਜੀ?
ਇੱਥੇ ਤਾਂ ਦੇਖੋ ਜੀ, ਸਬ ਤਹਿਸੀਲ ਮਾਜਰੀ ਵਿੱਚ ਮਤਲਬ ਦੀ ਪੰਜਾਹ ਬੰਦੇ ਆ, ਪੰਜਾਹ ਬੰਦਿਆਂ ਨਾਲ ਹੋਰ ਕਿੰਨੇ ਬੰਦੇ ਜੁੜੇ ਹੋਏ ਆ। ਕੋਈ ਚਾਹ ਦਾ ਕਾਰੋਬਾਰ ਕਰ ਰਿਹਾ, ਕੋਈ ਹੋਰ ਪ੍ਰਾਈਵੇਟ ਤੌਰ ਪਰ ਆ ਰਿਹਾ ਕੰਮ ਕਰਨ ਵਾਸਤੇ।
ਉਹ ਆ ਫਿਰ ਸਬ ਡਿਵੀਜ਼ਨ ਵਿੱਚ ਲਾ ਲਓ, ਪੰਜਾਬ ਵਿੱਚ ਲੱਖਾਂ ਲੋਕਾਂ ਦਾ ਰੁਜ਼ਗਾਰ ਆ ਜਿਹੜਾ ਖੁੱਸ ਜਾਣਾ।
ਸਰਕਾਰ ਤਾਂ ਰੋਜ਼ਗਾਰ ਪੈਦਾ ਕਰ ਰਹੀ ਹੈ।
ਦੇਖੋ ਜੀ, ਜੇ ਮੈਂ ਤਾਂ ਪਹਿਲਾਂ ਵੀ ਕਹਿ ਚੁੱਕਿਆ, ਜੇ ਪੰਜ ਬੰਦਿਆਂ ਨੂੰ ਤੁਸੀਂ ਰੁਜ਼ਗਾਰ ਦੇਣਾ, ਇੱਕ ਸੌ ਬੰਦੇ ਦਾ ਖੋਲ੍ਹਣਾ ਇੱਕ ਜਗ੍ਹਾ 'ਤੇ, ਉਹਦਾ ਰੁਜ਼ਗਾਰ ਇਹ ਦੇਣ ਦਾ ਤਾਂ ਕੋਈ ਫਾਇਦਾ ਨਹੀਂ ਹੈ।
ਜੇਕਰ ਸਰਕਾਰ ਫੇਰ ਵੀ ਨਹੀਂ ਕੋਈ ਸੁਣਵਾਈ ਕਰਦੀ ਤਾਂ ਅਗਲੀ ਤੁਹਾਡੀ ਰਣਨੀਤੀ ਕੀ ਹੋਊਗੀ?
ਦੇਖੋ ਜੀ, ਅਸੀਂ ਤਾਂ ਬੇਨਤੀ ਕਰਦੇ ਵੀ ਸਰਕਾਰ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਜੋ ਵੀ ਨੋਟੀਫਿਕੇਸ਼ਨ ਇਸ਼ੂ ਹੋਇਆ ਉਹਨੂੰ ਵਾਪਸ ਲੈ ਲਵੇ। ਧੰਨਵਾਦ ਆ ਬਹੁਤ ਜ਼ਿਆਦਾ ਮੁੱਖ ਮੰਤਰੀ ਸਾਹਿਬ ਦਾ ਵੀ ਤੁਸੀਂ ਰੁਜ਼ਗਾਰ ਦੇ ਵਸੀਲੇ ਵਧਾਓ, ਘਟਾਓ ਨਾ, ਸਾਨੂੰ ਬੇਰੁਜ਼ਗਾਰ ਨਾ ਕਰੋ। ਜੇ ਫਿਰ ਵੀ ਕੋਈ ਇੱਦਾਂ ਦੀ ਦਿੱਕਤ ਆ ਜਾਂਦੀ ਆ, ਫਿਰ ਤਾਂ ਬੰਦਾ ਸੜਕਾਂ 'ਤੇ ਬੈਠ ਕੇ ਰੋਸ ਮੁਜ਼ਾਹਰੇ ਧਰਨਾ ਹੀ ਕਰ ਸਕਦਾ ਜੀ।
ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ।
ਕਿੰਨੇ ਸਮੇਂ ਤੋਂ ਤੁਸੀਂ ਸਬ
ਮੈਂ ਤਕਰੀਬਨ ਤੀਹ ਪੈਂਤੀ ਸਾਲ ਤੋਂ ਇਸ ਸਬ ਤਹਿਸੀਲ ਵਿੱਚ ਕੰਮ ਕਰਦਾ ਜੀ।
ਜੀ? ਅੱਜ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ, ਰੋਸ ਕਰ ਰਹੇ ਹੋ, ਕੀ ਕਾਰਨ ਹੈ ਜੀ?
ਹਾਂਜੀ, ਇਹ ਕਾਰਨ ਇਹੀ ਹੈ ਵੀ ਸਰਕਾਰਾਂ ਜਿਹੜੀਆਂ ਉਹ ਮਾਰੂ ਨੀਤੀਆਂ 'ਤੇ ਤੁਲ ਪਈਆਂ, ਲੋਕਾਂ ਨੂੰ ਬੇਰੁਜ਼ਗਾਰ ਕਰ ਰਹੀਆਂ। ਇੱਕ ਪਾਸੇ ਤਾਂ ਉਹ ਗੱਲਾਂ ਕਰ ਰਹੀਆਂ ਕਿ ਅਸੀਂ ਰੁਜ਼ਗਾਰ ਦੇਵਾਂਗੇ, ਪਰ ਦੂਜੇ ਪਾਸੇ ਇਹ ਲੋਕਾਂ ਨੂੰ ਬੇਰੁਜ਼ਗਾਰ ਕਰ ਰਹੀਆਂ। ਸੋ ਸਾਡੀ ਤਹਿਸੀਲ ਵਿੱਚ ਵੀ ਮੇਰਾ ਖਿਆਲ ਹੈ ਇੱਕ ਇੱਕ ਬੰਦੇ ਨਾਲ ਪੰਜ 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 ਛੇ ਛੇ ਬੰਦੇ ਜਿਹੜੇ ਜੁੜੇ ਹੋਏ ਹੈ, ਜਿਹੜੇ ਕਿ ਆਪਣੇ ਪਰਿਵਾਰਾਂ ਨੂੰ ਪਾਲਦੇ ਹੈ ਅਤੇ ਆਪਣਾ ਕੰਮ ਸੰਤੁਸ਼ਟੀ ਨਾਲ ਕਰਕੇ ਆਪਣੇ ਪਰਿਵਾਰਾਂ ਦਾ ਅਤੇ ਆਪਣਾ ਗੁਜ਼ਾਰਾ ਕਰਦੇ ਆ।
ਅ, ਸੁਣਨ ਦੇ ਵਿੱਚ ਆਇਆ ਸਰਕਾਰ ਜਿਹੜਾ ਅ, ਠੇਕਾ ਦੇ ਰਹੀ ਹੈ ਕਿਸੇ ਕੰਪਨੀ ਨੂੰ, ਬਾਕੀ ਤੁਹਾਡੇ ਕੋਲ ਤਜਰਬਾ ਕਾਫੀ ਲੰਮੇ ਸਮੇਂ ਦਾ ਹੈ, ਲੱਗਦਾ ਨਹੀਂ ਕਿ ਇਸੇ ਤਰ੍ਹਾਂ ਚੱਲਦਾ ਰਹਿਣਾ ਚਾਹੀਦਾ ਜੀ ਕੰਮ ਨੂੰ?
ਨਹੀਂ ਜੀ, ਮੇਰੀ ਤਾਂ ਸਰਕਾਰ ਨੂੰ ਇਹੀ ਅਪੀਲ ਹੈ ਵੀ ਸਾਡਾ ਜਿਹੜਾ ਕੰਮ ਹੈ ਉਹ ਪਹਿਲਾਂ ਦੀ ਤਰ੍ਹਾਂ ਹੀ ਰੱਖਿਆ ਜਾਵੇ। ਜੋ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਉਹਨੂੰ ਬੰਦ ਕਰਕੇ ਪਹਿਲਾਂ ਦੀ ਤਰ੍ਹਾਂ ਹੀ ਕੰਮ ਜਿਹੜਾ।
ਜੇ ਰੱਦ ਨਾ ਕੀਤਾ ਗਿਆ, ਫਿਰ ਅਗਲਾ ਸਟੈਪ ਕਿਆ ਹੋਊਗਾ?
ਰੱਦ ਨਾ ਕੀਤਾ ਗਿਆ ਤਾਂ ਫਿਰ ਅਸੀਂ ਪਹਿਲਾਂ ਐਸ ਡੀ ਐਮ ਸਾਹਿਬ ਨੂੰ ਮਿਲਾਂਗੇ ਇਸ ਦੇ ਸੰਬੰਧ ਵਿੱਚ, ਫਿਰ ਡੀ ਸੀ ਸਾਹਿਬ ਨੂੰ ਮਿਲਾਂਗੇ। ਹੋ ਸਕਿਆ ਤਾਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਆਪਣੀ ਅਪੀਲ ਇਹ ਕਰ ਸਕਦੇ ਆ, ਉਹ ਤੋਂ ਵੱਧ ਅਸੀਂ ਕੁਛ ਕਰ ਨਹੀਂ ਸਕਦੇ।
ਤਹਿਸੀਲਦਾਰ ਨੂੰ ਮਿਲੇ ਆ ਤੁਸੀਂ, ਕੀ ਕਹਿੰਦੇ?
ਤਹਿਸੀਲਦਾਰ ਸਾਹਿਬ ਵੱਲੋਂ ਵੀ ਇਹੀ ਵਿਸ਼ਵਾਸ ਦਵਾਇਆ ਗਿਆ ਵੀ ਹਲੇ ਤੁਸੀਂ ਮਤਲਬ ਜੋ ਮੀਟਿੰਗਾਂ ਤੁਹਾਡੀਆਂ ਹੋ ਰਹੀਆਂ ਉਹਨਾਂ ਨੂੰ ਕਰੋ, ਉਸ ਤੋਂ ਬਾਅਦ ਅਸੀਂ ਜਿਹੜੀ ਅਗਲਾ ਪ੍ਰੋਗਰਾਮ ਹੈ ਉਹ ਤੁਹਾਨੂੰ ਦੱਸਾਂਗੇ।
ਠੀਕ।
ਨੇ ਵੀ ਇਹ ਟਾਈਪਿਸਟ ਹੈ ਅ, ਮਾਜਰੀ ਤਹਿਸੀਲ ਦੇ, ਉਹ ਤੁਹਾਡੇ ਕੋਲ ਪਹੁੰਚੇ ਸੀ, ਕੋਈ ਨੋਟੀਫਿਕੇਸ਼ਨ ਜਾਰੀ ਹੋ ਰਹੇ ਹੈ ਵੀ ਉਹਨਾਂ ਨੂੰ ਹਟਾ ਕੇ ਜਿਹੜਾ ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਜਾਵੇਗਾ ਸਰਕਾਰ ਵੱਲੋਂ।
ਹਾਂਜੀ, ਸਰਕਾਰ ਇੱਕ ਸੇਵਾ ਕੇਂਦਰ ਖੋਲ੍ਹਣ ਜਾ ਰਹੀ ਹੈ ਰਜਿਸਟ੍ਰੇਸ਼ਨ ਸੰਬੰਧ 'ਚ, ਪਰ ਉਹਦੇ 'ਚ ਕੋਈ ਇਹ ਨਹੀਂ ਹੈਗਾ ਵੀ ਇਹਨਾਂ ਨੂੰ ਹਟਾ ਕੇ ਖੋਲ੍ਹ ਰਹੀ ਹੈ।
ਹੂੰ।
ਸਰਕਾਰ ਇੱਕ ਨਵਾਂ ਟ੍ਰਾਇਲ ਕਰ ਰਹੀ ਹੈ ਵੀ ਲੋਕਾਂ ਦੀ ਸਹੂਲਤ ਲਈ ਕਿਸੇ ਵੀ ਤਰ੍ਹਾਂ ਵੀ ਕਰਪਸ਼ਨ ਫਰੀ ਇੱਕ ਡੋਰ ਇੱਕ ਕਾਊਂਟਰ ਤੋਂ ਚੱਲ ਕੇ ਲਾਸਟ ਕਾਊਂਟਰ ਤੱਕ ਜਿਹੜਾ ਡਾਕੂਮੈਂਟ ਹੈ ਉਹ ਪਬਲਿਕ ਦਾ ਰਜਿਸਟਰਡ ਹੋ ਕੇ ਹੀ ਉਹਨਾਂ ਨੂੰ ਮਿਲੇ।
ਨਹੀਂ, ਇਸ ਦੇ ਵਿੱਚ ਫਿਰ ਇਹਨਾਂ ਨੂੰ ਹਟਾਇਆ ਜਾਵੇਗਾ ਜਾਂ ਇਹ ਵੀ ਨਾਲ ਦੀ ਨਾਲ ਚੱਲਣਗੇ ਜੀ? ਬਾਹਰ ਇੱਥੋਂ ਵੀ ਕਰਾ ਸਕਦੇ ਹੋ ਜਾਂ ਅੰਦਰ ਵੀ ਕਰਵਾ ਸਕਦੇ ਹੋ, ਇਸ ਤਰ੍ਹਾਂ ਦੀ ਕੋਈ ਸਹੂਲਤ ਚਲੇਗੀ?
ਨਹੀਂ, ਇਹੋ ਜਿਹਾ ਕੁਛ ਨਹੀਂ ਹੈਗਾ ਇਹਦੇ 'ਚ, ਕੋਈ ਇੱਦਾਂ ਦੀ ਕੋਈ ਇੱਦਾਂ ਦੀ ਕੋਈ ਸੂਚਨਾ ਨਹੀਂ ਹੈਗੀ।
ਹੂੰ
ਸਿਰਫ ਇੱਕ ਨਵਾਂ ਇੱਕ ਜਿਵੇਂ ਕਹਿੰਦੇ ਟਰਾਇਲ ਜਾਂ ਸਰਕਾਰ ਇੱਕ ਨਵਾਂ ਉਹ ਕਰ ਰਹੀ ਹੈ, ਉਹਦੇ ਵਿੱਚ ਜੋ ਹੈਗਾ ਉਹ ਇੱਕ ਸੇਵਾ ਕੇਂਦਰ ਖੋਲ੍ਹ ਰਹੀ ਹੈ, ਉਹ ਸੇਵਾ ਕੇਂਦਰ ਇੱਕ ਅਲੱਗ ਖੋਲ੍ਹ ਰਹੀ ਹੈ, ਮਤਲਬ ਇਹਨਾਂ ਨੂੰ ਹਟਾਉਣ ਦੀ ਕੋਈ ਗੱਲ ਨਹੀਂ।
ਹੂੰ।
ਸਰ, ਆਹ ਤਾਂ ਕਹਿੰਦੇ ਸਾਡੇ ਪਰ ਸਾਡਾ ਕੰਮ ਖੋਹਿਆ ਜਾ ਰਿਹਾ ਜੀ।
ਨਹੀਂ, ਕੰਮ ਤਾਂ ਖੋਇਆ ਨਹੀਂ ਜਾ ਰਿਹਾ। ਇਹਨਾਂ ਵਿੱਚੋਂ ਹੀ ਬੰਦੇ ਇੱਥੇ ਲੱਗਣਗੇ, ਇਹਨਾਂ ਵਿੱਚੋਂ ਹੀ ਬੰਦੇ ਜਿਵੇਂ ਸਰਕਾਰ ਕੋਈ ਜਿਹੜੇ ਹੈਗੇ ਜਿਹੜੇ ਇਹ ਲਾਇਸੈਂਸੀ ਬੰਦੇ ਸਾਡੇ ਹੈਗੇ ਆ, ਉਹਨਾਂ ਵਿੱਚੋਂ ਹੀ ਕੋਈ ਲੈਣਗੇ। ਹਾਂਜੀ ਹਾਂਜੀ।
ਇਹ ਵਿੱਚ ਮੈਂਸ਼ਨ ਕੀਤਾ ਹੋਇਆ?
ਨਹੀਂ, ਸਰਕਾਰ ਲਏਗੀ ਤਾਂ ਮਤਲਬ ਜਿਹੜੇ ਬੰਦੇ ਨੋਨ ਇਹਨਾਂ ਨੂੰ ਲਏਗੀ ਨਾ।
ਠੀਕ ਹੈ।
ਹਾਂਜੀ ਹਾਂਜੀ।
ਇਹ ਤਾਂ ਮੈਂ ਫੜਦਾ, ਅਸੀਂ ਕਰ ਲਾਂਗੇ।